ਪਰਮਾਤਮਾ ਨੇ ਹਰ ਆਦਮੀ ਵਿੱਚ ਕੋਈ ਨਾ ਕੋਈ ਕਲਾ ਭਰੀ ਹੈ। ਤਾਂ ਬਠਿੰਡਾ ਸ਼ਹਿਰ ਦੀ ਰਹਿਣ ਵਾਲੀ ਨਿਸ਼ਾ, ਇਹਨਾਂ ਨੂੰ ਪਰਮਾਤਮਾ ਦੇ ਭਜਨ ਗਾਉਣ ਦਾ ਬਹੁਤ ਸ਼ੌਂਕ ਹੈ। ਤਾਂ ਗੱਲ ਕਰ ਰਹੇ ਹਾਂ ਆਪਣੀ ਜ਼ਿੰਦਗੀ ਬਾਰੇ, ਨਿਸ਼ਾ ਜੀ ਅੱਜ ਸਾਨੂੰ ਜਾਣਕਾਰੀ ਦੇਣਗੇ। ਨਮਸਕਾਰ ਮੈਡਮ, ਚੈਨਲ 'ਚ ਸਾਡਾ ਸਵਾਗਤ ਹੈ।
ਨਮਸਕਾਰ ਜੀ।
ਹੋਲੀ ਹੈ, ਤੁਹਾਨੂੰ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਡੀ ਜ਼ਿੰਦਗੀ ਬਾਰੇ ਜਾਣਨਾ ਚਾਹਾਂਗੇ, ਕੀ ਨਾਮ ਹੈ, ਕਿੱਥੇ ਰਹਿੰਦੇ ਹੋ?
ਹਾਂਜੀ, ਮੈਂ ਬਠਿੰਡਾ 'ਚ ਰਹਿੰਦੀ ਹਾਂ ਜੀ, ਜੋਬ ਕਰਦੀ ਹਾਂ। ਠੀਕ ਹੈ ਜੀ, ਅਤੇ ਮੇਰਾ ਨਾਮ ਨਿਸ਼ਾ ਜੀ। ਅਤੇ ਮੈਨੂੰ ਸ਼ੌਂਕ ਹੈ ਨੱਚਣਾ, ਗਾਉਣਾ, ਕ੍ਰਿਸ਼ਨ ਦੇ ਭਜਨਾਂ 'ਤੇ, ਮਹਾਂਦੇਵ ਦੇ ਭਜਨਾਂ 'ਤੇ। ਪਰ ਮੈਂ ਇਸ ਟਾਈਮ 'ਤੇ ਡਾਕਟਰ ਗਗਨ ਦਾ ਸਟਾਫ ਹਾਂ।
ਪੜ੍ਹਾਈ ਕਿੰਨੀ ਹੈ ਤੁਹਾਡੀ?
ਦਸ ਕੀਤੀ, ਟੈਂਨਥ ਕੀਤੀ ਸਰ।
ਟੈਂਨਥ। ਅਤੇ ਕਬੀਲਦਾਰੀ?
ਵੀ ਇੱਕ ਬੇਟਾ, ਇੱਕ ਬੇਟੀ ਹੈ ਜੀ, ਇੱਕ ਇਹ ਖੁਦ ਹੈ ਜੀ, ਮੇਰੇ ਹਸਬੈਂਡ।
ਹਸਬੈਂਡ ਕੀ ਕਰਦਾ ਤੁਹਾਡਾ?
ਜੀ, ਇਹ ਟੂਰਾਂ 'ਤੇ ਜਾਂਦੇ ਆ ਜੀ।
ਮੈਡਮ ਨਿਸ਼ਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਭਜਨਾਂ ਦੇ ਸ਼ੌਂਕ ਹੈ, ਤਾਂ ਸ਼ੌਂਕ ਤੁਹਾਡਾ ਜ਼ਿੰਦਗੀ 'ਚ ਪੂਰੇ ਹੋਏ ਆ ਕਿ ਨਹੀਂ ਹੋਏ?
ਹਾਂਜੀ। ਦੇਖੋ ਜੀ, ਸ਼ੌਂਕ ਤਾਂ ਕਈ ਵਾਰ ਪੂਰੇ ਹੋ ਜਾਂਦੇ ਆ, ਕਈ ਵਿੱਚ ਵੀ ਰਹਿ ਜਾਂਦੇ ਆ। ਬਸ।
ਅਸੀਂ ਉਹੀ ਗੱਲ ਜਾਣਨਾ ਚਾਹੁੰਦੇ ਹਾਂ ਤੁਹਾਡੇ ਤੋਂ।
ਹਾਂਜੀ, ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਿਹਾ ਪਿੱਛੇ ਮਾਹੌਲ ਇਸ ਤਰ੍ਹਾਂ ਹੁੰਦਾ ਪੇਕਿਆਂ ਦਾ ਵੀ ਵਿਆਹ ਕਰ ਦਿਉ, ਵਿਆਹ ਤੋਂ ਬਾਅਦ ਤੁਹਾਨੂੰ ਪਤਾ ਕਬੀਲਦਾਰੀ 'ਚ ਪੈ ਜਾਂਦੇ ਹਾਂ, ਥੋੜ੍ਹੀ ਮੋਟੀ ਜੋਬ ਕਰ ਲਈਦਾ, ਬਸ ਉਹਦੇ ਵਿੱਚ ਹੀ ਸ਼ੌਂਕ ਪੂਰੇ ਵਿੱਚ ਰਹਿ ਅਧੂਰੇ ਰਹਿ ਜਾਂਦੇ ਆ। ਜਾਂ ਕਿਤੇ ਕੀਰਤਨ ਜਾਂ ਜਗਰਾਤਾ, ਉੱਥੇ ਆਪਣੇ ਸ਼ੌਂਕ ਪੂਰੇ ਕਰ ਲਈਦਾ, ਦਸ ਮਿੰਟ ਭਜਨ ਲਾ ਲਈਦਾ, ਨੱਚ ਲਈਦਾ ਉਹਨਾਂ ਦੇ ਨਾਂ 'ਤੇ।
ਤਾਂ ਤੁਸੀਂ ਭਜਨ ਸਿੱਖੇ ਕਿੱਥੇ ਕਿ ਆਪ ਹੀ ਸਿੱਖ ਗਏ?
ਨਹੀਂ ਜੀ, ਮੇਰੀ ਮੰਮਾ ਮੰਡਲੀ 'ਚ ਸੀਗੇ ਨੈਣਾ ਦੇਵੀ 'ਚ ਜੀ, ਮੈਂ ਉਹਨਾਂ ਨਾਲ ਜਾ ਰਹੀ ਸੀਗੀ ਮੰਡਲੀ ਵਿੱਚ, ਥੋੜ੍ਹੇ ਮੋਟੇ ਛੋਟੀ ਹੁੰਦੀ ਤਾਂ ਉਹ ਗਾਉਂਦੇ ਹੁੰਦੇ ਸੀ ਅਤੇ ਬਸ ਉੱਥੋਂ ਭਜਨ ਸਿੱਖੇ।
ਤਾਂ ਨਿਸ਼ਾ ਜੀ, ਜਿਹੜਾ ਤੁਹਾਡੇ ਦਿਲ ਨੂੰ ਚੰਗਾ ਭਜਨ ਲੱਗੇ, ਦੋ ਲਾਈਨਾਂ ਸਾਡੇ ਦਰਸ਼ਕ ਅਤੇ ਅਸੀਂ ਵੀ ਸੁਣਨਾ ਚਾਹਾਂਗੇ।
ਹਾਂਜੀ, ਹਰ ਹਰ ਮਹਾਦੇਵ। ਮੇਰੇ ਸ਼ੰਕਰ हैं भोले बाले, गले में नाग डाले, जटों का रंग काला है। मेरे शंकर हैं भोले बाले, गले में नाग डाले, जटों का रंग काला है। शाम के अंग संग गौआ बिराजे, शाम के अंग संग गौआ बिराजे, मेरे शंकर हैं नंदी बैल बाले, गले में नाग डाले, जटों का रंग काला है। मेरे शंकर हैं भोले बाले, गले में नाग डाले, जटों का रंग काला है।
ਸ਼ਾਮ ਕੇ ਅੰਗ ਸੰਗ ਰਾਧਾ ਬਿਰਾਜੇ, ਸ਼ਾਮ ਕੇ ਅੰਗ ਸੰਗ ਰਾਧਾ ਬਿਰਾਜੇ। ਮੇਰੇ ਸ਼ੰਕਰ ਹੈ ਪਾਰਵਤੀ ਵਾਲੇ, ਗਲੇ ਮੇ ਨਾਗ ਡਾਲੇ, ਜਟੋਂ ਕਾ ਰੰਗ ਕਾਲਾ ਹੈ। ਮੇਰੇ ਸ਼ੰਕਰ ਹੈ ਭੋਲੇ ਵਾਲੇ, ਗਲੇ ਮੇ ਨਾਗ ਡਾਲੇ, ਜਟੋਂ ਕਾ ਰੰਗ ਕਾਲਾ ਹੈ। ਹਰ।
ਜਿਸ ਤਰ੍ਹਾਂ ਤੁਸੀਂ ਭਜਨ ਗਾਉਂਦੇ ਹੋ ਜਾਂ ਕਹਿ ਲਈਏ ਵੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਹੋ, ਤਾਂ ਜ਼ਿੰਦਗੀ ਦੀਆਂ ਅਨੇਕਾਂ ਮੁਸ਼ਕਲਾਂ ਆਉਂਦੀਆਂ ਨੇ।
ਹਾਂਜੀ
ਤੁਹਾਨੂੰ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਵੀ ਤੁਸੀਂ ਖੁਦ ਮਹਿਸੂਸ ਕੀਤਾ ਵੀ ਪਰਮਾਤਮਾ ਮੇਰੀ ਬਾਂਹ ਫੜ ਲਈ?
ਹਾਂਜੀ, ਬਹੁਤ ਮੁਸ਼ਕਿਲਾਂ ਇਹੋ ਜਿਹੀਆਂ ਆਈਆਂ ਜਿਹਦੇ ਵਿੱਚ ਮੈਨੂੰ ਭਗਵਾਨ ਨੇ ਬਹੁਤ ਸਾਥ ਦਿੱਤਾ ਜੀ। ਹਰ ਇਨਸਾਨ ਦੇ।
ਕੋਈ ਇੱਕ ਉਦਾਹਰਨ ਕੋਈ ਅਸੀਂ ਸੁਣਨਾ ਚਾਹਾਂਗੇ।
ਹਾਂਜੀ, ਜਿਵੇਂ ਕਿ ਮੇਰੀ ਮਦਰ ਦੀ ਡੈਥ ਹੋਈ, ਉਸ ਟਾਈਮ ਵੀ ਮੇਰੇ ਕੋਲ ਕੋਈ ਨਹੀਂ ਸੀ ਜੀ। ਫਿਰ ਗਾਹਾਂ ਸਸੁਰਾਲ 'ਚ ਮੇਰੇ ਕੋਲ ਕੋਈ ਵੀ ਨਹੀਂ, ਸਿਰਫ ਇੱਕ ਮੇਰੇ ਫਾਦਰ ਲਾ ਗਏ ਬਸ ਜੀ। ਬਾਕੀ ਤੁਹਾਨੂੰ ਪਤਾ ਹੀ ਆ, ਸ਼ਰੀਕਾ ਦੇਵਰ ਦਰਾਣੀ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਜੋਬ ਕਰਦੇ ਨੂੰ ਕੋਈ ਵੀ ਨਹੀਂ ਖਾਂਦੇ ਨੂੰ ਬਰਦਾਸ਼ਤ ਕਰਦਾ। ਇਸ ਕਰਕੇ ਮੈਂ ਪਰਮਾਤਮਾ ਦੇ ਸਿਰ 'ਤੇ ਜੀ ਰਹੀ ਹਾਂ। ਅਤੇ ਕਰੋਨਾ ਦੇ ਵਿੱਚ ਇਹਨਾਂ ਨੂੰ ਕਰੋਨਾ ਬਹੁਤ ਹੋ ਗਿਆ, ਉਸ ਟਾਈਮ 'ਤੇ ਜ ਪੈਸਾ ਵੀ ਨਹੀਂ ਸੀ, ਪਰ ਮਾਲਕ ਨੇ ਬਹੁਤ ਸਾਥ ਦਿੱਤਾ ਜੀ, ਇਹਨਾਂ ਨੂੰ ਠੀਕ ਠਾਕ ਰੱਖਿਆ। ਲੋਕਾਂ ਨੇ ਮੇਰੀ ਬਹੁਤ ਹੈਲਪ ਕੀਤੀ ਜੀ, ਮੇਰੀਆਂ ਫਰੈਂਡਾਂ ਨੇ, ਉਹਨਾਂ ਦਾ ਸ਼ੁਕਰਾਨਾ ਜੀ ਕਰਦੀ ਹਾਂ।
ਨੀਸ਼ਾ ਜੀ, ਜਿਵੇਂ ਤੁਹਾਡੇ 'ਚ ਜਿੰਦਾ ਦਿਲੀ ਦਲੇਰੀ ਹੈ, ਤਾਂ ਆਮ ਔਰਤ ਡਾਵਾਂਡੋਲ ਹੋ ਜਾਂਦੀ ਜਦੋਂ ਕੋਈ ਮੁਸੀਬਤ ਆ ਜਾਂਦੀ ਹੈ, ਤਾਂ ਸਾਡੇ ਚੈਨਲ ਦੇਖਣ ਵਾਲੀ ਦਰਸ਼ਕਾਂ ਨੂੰ, ਭੈਣਾਂ ਨੂੰ ਕੀ ਸੰਦੇਸ਼ ਤੁਹਾਡਾ ਹੋਵੇਗਾ?
ਜੀ ਦੇਖੋ, ਹਰ ਕਿਸੇ 'ਤੇ ਮੁਸ਼ਕਿਲਾਂ ਆਉਂਦੀਆਂ ਜੀ, ਠੀਕ ਹੈ ਨਾ? ਇਹਨੂੰ ਹੱਸ ਕੇ ਸਹਿਣਾ ਚਾਹੀਦਾ, ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਚਾਹੀਦਾ। ਜਿਹੜਾ ਪਰਮਾਤਮਾ 'ਤੇ ਵਿਸ਼ਵਾਸ ਰੱਖਦਾ, ਉਹਨੂੰ ਪਰਮਾਤਮਾ ਜ਼ਰੂਰ ਸਾਥ ਦਿੰਦੇ ਆ। ਇਹੋ ਜਿਹੀ ਗੱਲ ਨਹੀਂ ਗੀ ਪਰਮਾਤਮਾ ਸਾਥ ਨਹੀਂ ਦਿੰਦਾ। ਹਰ ਔਰਤ ਨੂੰ, ਹਰ ਲੇਡੀਜ਼ ਨੂੰ ਵਿਸ਼ਵਾਸ ਰੱਖ ਕੇ ਮਾਲਕ 'ਤੇ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਗੁਰਦੇ ਗੁਰਦੁਆਰੇ ਜਾਂਦੇ ਹੋ, ਮੰਦਰ ਜਾਂਦੇ ਹੋ, ਮਸੀਤ ਜਾਂਦੇ ਹੋ, ਬਸ ਉਹਨਾਂ 'ਤੇ ਵਿਸ਼ਵਾਸ ਰੱਖੋ। ਉਹ ਤੁਹਾਡੇ ਕਦੇ ਵੀ ਨਹੀਂ ਤੁਹਾਡੀ ਬਾਂਹ ਛੱਡੂਗਾ ਅਤੇ ਕਦੇ ਵੀ ਤੁਹਾਨੂੰ ਮੁਸ਼ਕਿਲ ਦੇ ਵਿੱਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕਰਨਗੇ। ਇਹੋ ਜਿਹੀ ਗੱਲ ਨਹੀਂ ਹੈ ਕਿ ਮਾਲਕ ਨਹੀਂ ਹੈ ਦੁਨੀਆ 'ਚ, ਹੈ ਪਰਮਾਤਮਾ ਜੋ ਸਾਥ ਬਹੁਤ ਦਿੰਦੇ ਆ ਜੀ।
ਤਾਂ ਅੱਜ ਫਿਰ ਹੋਲੀ ਖੇਡੀ ਤੁਸੀਂ?
ਹਾਂਜੀ, ਬਸ ਥੋੜ੍ਹੀ ਜਿਹੀ ਹੋਲੀ ਖੇਡੀ, ਬਾਕੀ ਤੁਹਾਨੂੰ ਪਤਾ ਹੀ ਹੈ ਥੋੜ੍ਹੀ ਜਿਹੀ ਕੁ ਜੀ ਜੋਬ ਕਰ ਰਹੀ ਹਾਂ, ਜੋਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਜਿਹਾ।
ਹੋਲੀ ਦੇ ਦਰਸ਼ਕਾਂ ਦਾ ਸੰਦੇਸ਼।
ਹੈਪੀ ਹੋਲੀ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਹੋਈ ਹੋਲੀ ਖੇਡ ਕੇ ਮੇਰੀਆਂ ਫਰੈਂਡਾਂ ਨਾਲ, ਠੀਕ ਹੈ ਜੀ। ਮੇਰੀਆਂ ਫਰੈਂਡਾਂ ਬਹੁਤ ਅੱਛੀਆਂ ਨੇ, ਇਹੋ ਜਿਹੀ ਗੱਲ ਨਹੀਂ, ਜੋ ਮੇਰਾ ਸਾਥ ਦੇ ਰਹੀਆਂ ਨੇ ਦੁੱਖ ਸੁੱਖ 'ਚ ਅਤੇ ਨਾਲ ਵੀ ਚੱਲਦੀਆਂ ਨੇ ਜੀ। ਮੇਰੀਆਂ ਫਰੈਂਡਾਂ ਨੂੰ ਅਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।